ਸਤਿ ਸ੍ਰੀ ਅਕਾਲ ਸੱਜਣੋ, ਅੱਜ ਤੁਹਾਡੇ ਵਾਸਤੇ ਲਿਆਂਦੇ ਅਸੀਂ ਸ਼ੌਂਕੀਆ ਤੌਰ ਤੇ ਬਣ ਰਹੀ ਹੈ ਵੀਡੀਓ, ਜੋ ਕਿ ਬਾਈ ਗੁਰਵਿੰਦਰ ਸਿੰਘ ਬੈਂਸ ਮੰਡ ਵਾਲੇ ਤੋਂ, ਜੋ ਕਿ ਆਪ ਵੇਖ ਸਕਦੇ ਹੋ ਤੁਸੀਂ, ਬੱਚਿਆਂ ਵਾਸਤੇ ਇਹਨਾਂ ਨੇ ਅਲੱਗ ਬਣਾਇਆ ਜੀ ਸਿਸਟਮ, ਵੇਖ ਸਕਦੇ ਹੋ ਪੂਰੇ ਗੱਲਬਾਤ, ਕੱਚਾ ਥਾਂ ਰੱਖਿਆ ਤੇ ਸਿੰਗ ਪੂਰੇ ਵੇਖ ਸਕਦੇ ਹੋ ਸੱਜਣੋ, ਕੁੰਡੇ ਆ ਨੀਲੀ ਰਾਵੀ ਦੇ। ਬਹੁਤ ਹੀ ਸ਼ੌਂਕ ਆ ਬਾਈ, ਸ਼ੌਕੀਨ ਆ ਜਾਨਵਰਾਂ ਦੇ। ਤੇ ਸਾਰੇ ਜਾਨਵਰ ਅੱਜ ਵਿਖਾਵਾਂਗੇ ਤੁਹਾਨੂੰ ਕਿਸ ਤਰ੍ਹਾਂ ਚੱਲ ਰਹੀ ਹੈ ਗੱਲਬਾਤ, ਕਿੰਨੇ ਸ਼ੌਂਕ ਨਾਲ ਸੰਭਾਲ ਰਹੇ ਆ, ਪੂਰੀ ਅਪਡੇਟ ਵਿਖਾਵਾਂਗੇ। ਆ ਵਿਖਾਵਾਂਗੇ ਤੁਹਾਨੂੰ ਸੱਜਣੋ ਦਰਸ਼ਨ। ਅਲਬਖਸ਼ ਦੀ ਝੋਟੀ ਹੈ ਜੀ, ਵੇਖ ਸਕਦੇ ਹੋ, ਤਕਰੀਬਨ ਹੋ ਗਈ 2 ਸਾਲਾਂ ਦੀ ਹਜੇ। ਵਾਈਟ ਮਾਰਕਿੰਗ ਵੇਖ ਸਕਦੇ ਹੋ ਤੁਸੀਂ, ਚਾਰੇ ਪੈਰਾਂ ਤੇ ਵਾਈਟ ਮਾਰਕਿੰਗ। ਇੱਧਰ ਵੇਖ ਸਕਦੇ ਹੋ, ਬੱਚੇ ਵੇਖ ਸਕਦੇ ਹੋ, ਹੋਰ ਹੋਰ ਤਿੱਕਰ। ਆ ਝੋਟੀ ਵੇਖ ਸਕਦੇ ਹੋ ਸੱਜਣੋ, ਪੂਰੀ ਗੱਲਬਾਤ, ਨੀਲੀ ਰਾਵੀ, ਵਾਈਟ ਵਾਈਟ ਮਾਰਕਿੰਗ ਵੇਖ ਸਕਦੇ ਹੋ। ਕੱਟ ਬਹੁਤ ਘੈਂਟ ਆਇਆ ਜੀ ਝੋਟੀ ਦੇ। ਤੁਸੀਂ ਖੜਨੀ ਖੁੜਨੀ ਤੋਂ ਅੰਦਾਜ਼ਾ ਲਾ ਸਕਦੇ ਹੋ ਕਿਵੇਂ ਲੱਗੀ ਗੱਲਬਾਤ। ਬਿੱਲੀਆਂ ਅੱਖਾਂ, ਪਰਸਨੈਲਿਟੀ ਪੂਰੀ ਘੈਂਟ ਆ। ਇਹ ਗੋਲ ਸਿੰਗੀ ਦੀ ਆ। ਤੇ ਸਾਰੇ ਜਾਨਵਰ ਵਿਖਾਵਾਂਗੇ ਸੱਜਣੋ ਅੱਜ। ਬਾਕੀ ਤੁਹਾਨੂੰ ਆਏ ਦੇਖ ਸਕਦੇ ਹੋ ਸੱਜਣੋ, ਆਹ ਝੋਟੀ ਮੁਰ੍ਹਾ ਨਸਲ ਆ। ਬੱਚੇ ਵੇਖ ਸਕਦੇ ਹੋ ਪੂਰੇ ਸ਼ੌਂਕ ਨਾਲ। ਕੱਟਾ ਵੇਖ ਸਕਦੇ ਹੋ ਸੱਜਣੋ, ਹੈਗਾ 3 ਕੁ ਮਹੀਨਿਆਂ ਦਾ। ਆਹ ਵੇਖ ਸਕਦੇ ਹੋ ਸੱਜਣੋ ਕੱਟੀ, ਇਹਦੇ ਵਾਈਟ ਮਾਰਕਿੰਗ ਕੁਛ ਜ਼ਿਆਦਾ ਹੀ ਆ ਗਈ ਆ। ਬਾਕੀ ਠੀਕ ਆ, ਅੱਖਾਂ ਉੱਖਾਂ ਬਹੁਤ ਘੈਂਟ ਆ, ਪਾਕਿਸਤਾਨੀ ਬਰੀਡ ਆ। ਉਹ ਗਾਂ ਵੇਖ ਸਕਦੇ ਹੋ ਸੱਜਣੋ, ਪੂਰੀ ਗੱਲਬਾਤ। ਸ਼ੌਂਕੀਆ ਤੌਰ ਤੇ ਵੀਡੀਓ ਬਣ ਰਹੀ ਹੈ ਸੱਜਣੋ, ਪਸ਼ੂਆਂ ਦੀ ਦੇਖ ਸੰਭਾਲ ਵਾਸਤੇ ਕਿਸ ਤਰ੍ਹਾਂ ਪ੍ਰਬੰਧ ਕੀਤੇ ਹੋਏ ਬਾਈ ਹੋਣਾਂ ਨੇ। ਮੱਛਰਦਾਨੀ ਪੂਰੀ ਕਵਰ ਕੀਤੀ ਹੈ ਜੀ ਫਾਰਮ ਦੇ ਵਿੱਚ, ਵੇਖ ਸਕਦੇ ਹੋ। ਆ ਤੁਹਾਨੂੰ ਇੱਕ ਫੇਰ ਦਾ ਨੀਲੀ ਰਾਵੀ ਦੇ ਦਰਸ਼ਨ ਕਰਾਈ ਜਾਂਦੇ ਹਾਂ। ਅਲਬਖਸ਼ ਦੀ ਧੀ ਹੈ। ਪੂਰੀ ਗੱਲਬਾਤ ਆ ਸੱਜਣੋ, ਜਾਨਵਰ ਬਾਈ ਦੇ ਘਰੇ। ਤੇ ਸੁਰੇਸ਼ ਆ ਨਾਲ, ਪਸ਼ੂਆਂ ਦੀ ਦੇਖਭਾਲ ਕਰ ਰਿਹਾ ਜਾਨਵਰਾਂ ਵਾਸਤੇ।
ਕੱਲੀ ਕੱਲੀ ਅਪਡੇਟ ਵਿਖਾਵਾਂਗੇ, ਕਿਵੇਂ ਲੱਗੀ ਗੱਲਬਾਤ। ਚੰਗੀ ਲੱਗੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ ਸੱਜਣੋ। ਨੀਲੀ ਰਾਵੀ ਵੇਖ ਸਕਦੇ ਹੋ ਸੱਜਣੋ, ਵਾਈਟ ਮਾਰਕਿੰਗ, ਗੁਲਾਬੀ ਪਿੰਡਾ ਪੂਰਾ ਘੈਂਟ ਆ, ਅੱਖ ਨੂੰ ਪੂਰੀ ਨਗੀਨਾ। ਗੱਲਬਾਤ ਸੱਜਣੋ ਵੱਖਰੀ ਆ, ਸ਼ੌਂਕ ਨਾਲ ਪਸ਼ੂ ਸਾਂਭੇ ਜਾਂਦੇ ਆ। ਤੁਹਾਨੂੰ ਸਾਰੇ ਉੱਪਰ ਵੀ ਤੁਹਾਨੂੰ ਮੱਛਰਦਾਨੀ ਦਿਸ ਰਹੀ ਹੋਊਗੀ, ਸਾਰੇ ਫਾਰਮ ਤੇ ਕਵਰ ਕੀਤੀ ਹੋਈ ਆ ਬਾਈ ਹੁਣਾਂ ਨੇ ਮੱਛਰਦਾਨੀ। ਪੂਰੀ ਦੇਖਭਾਲ ਸਫਾਈ ਵਾਲਾ ਪੂਰਾ ਹਿਸਾਬ ਤਰੀਕਾ ਪੂਰਾ ਘੈਂਟ ਆ, ਗੱਲਬਾਤ ਵੱਖਰੀ ਆ। ਚਾ ਠੀਕ ਆ ਜੀ, ਧੰਨਵਾਦ, thank you so much. Video ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਜੇ ਨਵੇਂ ਵੀਰ ਆਏ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ, Dr Tarlochan Singh YouTube। ਇਦਾਂ ਦੀਆਂ ਨਾ ਤਾਂ ਅਪਡੇਟ ਵੇਖਣ ਵਾਸਤੇ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਚਾ ਠੀਕ ਹੈ ਜੀ, ਧੰਨਵਾਦ, thank you so much.